तो कृपया निकटतम खुला पाया केंद्र पर।
ਹਾਂ, ਲੱਗ ਗਈ ਬਾਈ।
ਬਹੁਤ ਡਸਟ ਆ ਰਹੀ ਹੈ ਯਾਰ। ਖੜ ਜਾ, ਮੈਂ ਅੰਦਰ ਬਹਿ ਜਾ।
ਸੀ ਕਰੀਜ ਪੁਰਾਣੀ ਮਿੱਤਰਾਂ ਦੀ, ਆ ਲੈ ਗੀਤ ਚ ਪਾਤੇ ਗੀਤ ਕੁੜੇ।
ਜਮਾ ਸਹੀ ਹੈ।
ਜਮਾ ਓਕੇ।
ਅਸੀਂ ਆਏ ਸੀ ਬਾਈ ਬਾਬੇ ਕੋਲ, ਢੋਲਕੀ ਵਾਲੇ ਕੋਲ, ਜਿਨ੍ਹਾਂ ਕੋਲ ਬੈਠੇ ਹੁੰਨੇ ਆ, ਤੇ ਸੋਨੂ ਸਿੱਧੂ ਵਾਲੇ ਨੂੰ ਅਸੀਂ ਕਮਰੇ 'ਚ ਛੱਡਿਆ ਸੀ ਵੀ ਤੈਨੂੰ ਫੋਨ ਕਰਾਂਗੇ ਜੇ ਕਿਤੇ ਜਾਣਾ ਹੋਇਆ। ਤੇ ਅੱਜ ਆ ਪ੍ਰੋਗਰਾਮ ਬਾਬਿਆਂ ਦਾ, ਕਿਤੇ ਫੰਕਸ਼ਨ ਆ ਕੋਈ, ਉੱਥੇ ਜਾਣਾ ਸੀ। ਅਸੀਂ ਤਾਂ ਆ ਗਏ ਸਾਰੇ। ਅਸੀਂ ਉਹਨੂੰ ਫੋਨ ਕਰੀ ਜਾਂਦੇ ਆ, ਫੋਨ ਕਰੀ ਜਾਂਦੇ ਆ, ਨਾ ਤਾਂ ਫੋਨ ਚੱਕਦਾ, ਮੈਨੂੰ ਲੱਗਦਾ ਸੁੱਤਾ ਪਿਆ।
तलाश कर रहे हैं तो कृपया निकटतम खुला पाया केंद्र पर। यदि आप इस व्यक्ति की तलाश कर रहे हैं तो कृपया निकटतम खुला पाया केंद्र पर।
ਸੰਗ ਸ਼ਰਮ ਹੈਗੀ ਆ ਕੋਈ? ਤੈਨੂੰ ਫੋਨ ਕਰੀ ਜਾਂਦੇ, ਚੱਕਦਾ ਕਾਹਤੋਂ ਨਹੀਂ? ਚਾਰਜਿੰਗ ਦੇ ਲਫੇੜੇ ਪੈਣ ਲੱਗੇ, ਆਪੀ ਲਾ ਲੇਗਾ ਚਾਰਜ ਤੂੰ ਤਾਂ। ਤੈਨੂੰ ਕਿਹਾ ਦੀ ਫੋਨ ਕਰਾਂਗੇ ਅਸੀਂ। ਨੀ ਸੁੱਤਾ ਉੱਠਿਆ ਐ, ਅੱਖਾਂ 'ਚ ਤਾਂ ਨੀਂਦ ਰੜਕ ਰਹੀ ਹੈ ਤੇਰੇ ਨਲੀ ਵਾਲਿਆ। ਚੱਲ ਚੱਲੀਏ, ਗੱਡੀ ਲੈ ਕੇ ਜਾਣੀ ਆ। ਆ ਜਾ ਕਰ, ਖੜਾ ਹੋ ਜਾ, ਬਾਬਿਆਂ ਨਾਲ ਜਾਣਾ, ਪ੍ਰੋਗਰਾਮ ਆ ਕੋਈ। ਆ ਜਾ, ਖੜਾ ਹੋ। ਲੈ ਦੱਸੀ ਇਹਨੂੰ ਯਾਰ। ਆ ਜਾ, ਆ ਜਾ, ਖੜਾ ਹੋ, ਤਿਆਰ ਹੋ ਜਾ। ਪੰਜ ਦਿਨ ਹੋ ਗਏ ਨਾ ਗੰਗਾ ਚ ਨਹਾਏ ਦੀ ਸਿਰਫ ਤੂੰ, ਨਾ ਤਾਂ ਤੂੰ ਊਂ ਆ, ਨਾ ਤਾਂ ਕੱਪੜੇ ਬਦਲਣੇ। ਸ਼ਰਮ ਕਰ ਲੈ ਮਾੜੀ ਮੋਟੀ, ਧਰਮ ਸਥਾਨ ਤੇ ਫਿਰਦਾ ਨੂਰੇ, ਨਹਾਉਣਾ ਤਾਂ ਰੋਜ਼ ਜ਼ਰੂਰੀ ਆ। ਧੂਮ ਚਾਲੇ ਧੂਮ ਚਾਲੇ ਧੂਮ ਧੂਮ ਧੂਮ। ਮਾਰੋ ਉਤਰ ਕੇ ਗੱਡੀ ਦੇ ਕੱਪੜਾ, ਉਹਦਾ ਕਹਿ ਦੇਂਗੇ ਦਸ ਕਿਲੋਮੀਟਰ ਦੇ ਹਿਸਾਬ ਨਾਲ ਲਊ ਪੈਸੇ। ਚੱਲ ਚੱਲ ਬਾਹਰ ਉਤਰਾ, ਸਾਡਾ ਕੋਈ ਕੰਮ ਨਹੀਂ ਹੈਗਾ ਇਹ। ਰੁਪਈਏ ਦਸ ਰੁਪਏ ਕਿਲੋਮੀਟਰ ਲਿਆ ਪੁੱਤਰੀ, ਗੱਡੀ ਸਾਫ਼ ਕਰ ਉਤਰ ਕੇ, ਲਿਆ ਫੜਾ ਨਾਲੇ। ਚੱਕ ਕੇ ਮੂੰਹ ਚਰਨ ਲੱਗਿਆ ਨਾ, ਬੁਰਸ਼ ਕਰਿਆ? ਪੰਜ ਦਿਨ ਹੋ ਗਏ, ਨਾ ਤੂੰ ਨਹਾਤਾ ਨਾ ਤੂੰ ਬੁਰਸ਼ ਕਰਿਆ। ਉਹ ਕੀ ਕੁਛ ਪੜਾਈ ਫਿਰਦੇ ਨਾਲ ਆਪਾਂ ਯਾਰ। ਖੜਾ ਹੋਣ ਵਾਲੇ, ਉੱਤਰ ਬਾਈ, ਗੱਡੀ ਦੇ ਕੱਪੜਾ ਮਾਰ ਪਹਿਲਾਂ ਬੰਦਿਆਂ ਵਾਂਗੂ। ਐਨੀ ਗੱਡੀ ਖਰਾਬ ਨਹੀਂ ਲੈ ਕੇ ਚੱਲ ਸਕਦੇ ਸੀ ਰਸਤੇ 'ਚ। ਸਾਨੂੰ ਲੋਕ ਕੀ ਕਹਿਣਗੇ ਵੀ ਆਹ ਦੇਖੀ ਗੱਡੀ ਕਿਹੋ ਜੀ ਕਰੀ ਆ। ਕਿੱਥੇ ਕੁਛ ਨਹੀਂ ਹੈਗਾ। ਆ ਜਾ ਕਰਾਂ, ਕੱਪੜਾ ਦੇ ਨੂੰ ਓਏ ਮੁੰਡੇ ਨੂੰ।
ਓਏ ਕਿਉਂ ਗੰਦ ਪਾਇਆ ਉਰੇ ਓਏ?
ਮੈਂ ਕਹਿੰਦਾ ਮੇਰੀ ਸੀਟ
ਕੀ ਹੋ ਗਿਆ ਵੀਰੇ? ਓਏ ਓਏ ਮਾਰੋ ਕੱਪੜਾ।
ਪਹਿਲਾਂ ਕੱਚ ਦੀ ਨੇ ਬੰਗਾ ਚੜਵਾਈ। ਹਾਂ ਲੱਗ ਗਈ ਬਾਈ।
ਬਹੁਤ ਡਸਟ ਆ ਰਹੀ ਹੈ ਯਾਰ। ਖੜ ਜਾ, ਮੈਂ ਅੰਦਰ ਬਹਿ ਜਾ। ਬਹੁਤ ਡਸਟ ਆ ਰਹੀ ਹੈ ਯਾਰ। ਤੇਰੀ ਭਾਈ ਨੂੰ ਦੇਖਣੋਂ ਹਟਾਰ ਗਿਆ ਭਾਈ ਜਮੀ, ਬਾਹਰ ਦਾ ਦੀਂਦਾ ਕੁਛ ਨਹੀਂ। ਬਹੁਤ ਜ਼ਿਆਦਾ ਰੇਤਾ ਖਾਨਾ ਪੈ ਗਿਆ ਭਾਈ ਗੱਡੀ ਤੇ ਦੋ ਦਿਨਾਂ 'ਚ ਹੀ।
ਆ ਕਹਿੰਦੇ ਬਾਈ ਜਾ ਪੁੱਛ।
ਮਾਰਵਾ ਕੱਪੜਾ ਬਣੀ ਦੰਦਾਂ ਵਾਲਾ ਸੋਨੂ ਸੀਤ ਵਾਲਾ। ਉਧਰ ਦੇਖੀ ਸਾਰਾ ਦਿਨ ਸਟ੍ਰੀਕਾਂ ਕਣੀ ਧਿਆਨ, ਹੋਰ ਕੰਮ ਨਹੀਂ ਹੈਗਾ ਬੰਦੇ ਨੂੰ। ਆਏ ਮੇਰਾ ਸ਼ੇਰ ਆ, ਉਹ ਖੁੱਲੇ ਪੈਸੇ ਰੱਖਾਂ ਕੱਟ ਕੇ। ਚੱਲ ਚੱਲ ਚੱਲ, ਉਹ ਨਹੀਂ ਬਾਈ ਚੱਲ ਚੱਲ ਚੱਲ, ਉਹ ਨਹੀਂ ਬਾਈ ਚੱਲ। ਕੇਰਾ ਲਵੇ ਤਾਂ ਲਾ ਕੇ ਰਾ ਲੈ ਲੈ ਹੁਣ ਸਿੱਧੀ ਭਜਾ ਕੇ ਕੱਢ ਦੇ, ਭਜਾ ਕੇ।
ਉਹ ਨਹੀਂ ਬਾਈ ਜੀ।
ਪਿੱਛੇ ਵੀ ਦੇਖਣੀ ਨਾਲੇ ਬਾਬੇ ਰਹੇ ਨੇ ਉਧਰ, ਕੌਲ ਨਹੀਂ ਕਰਦੇ, ਤਿੰਨ ਮਾਰਦੇ ਨੇ ਰਖੜੇ ਕੰਨ ਤੇ ਤਾਂ ਸਿੱਧੀ ਗੱਲ ਆ। ਚੱਕ ਬੁਰਸ਼ ਓਏ।
ਚੱਕ ਮੁੱਛ, ਤੈਨੂੰ ਡਰਾਈਵਿੰਗ ਦਾ ਨਹੀਂ ਪਤਾ, ਉਹ ਆ ਰਿਹਾ ਪੁੱਛਣਾ ਐਸਐਚਓ।
ਠੀਕ ਆ, ਫੇਰ ਕਰੂੰਗਾ।
ਓਏ ਤਿੰਨ ਸਟਾਰ ਵਾਲਾ ਪੁੱਛ ਗਏ ਓਏ।
ਮੈਂ ਕਿਹਾ ਰੱਖੀ ਲੈ।
Two thousand years later.
ਹਾਂਜੀ ਬਾਈ, ਅਸੀਂ ਪਹੁੰਚ ਚੁੱਕੇ ਆਂਗੇ ਆਗਰੇ ਤਾਜ ਮਹਿਲ ਦੇਖਣਾ। ਰਾਤ ਅਸੀਂ ਗਿਆਰਾਂ ਬਾਰਾਂ ਵਜੇ ਤੁਰੇ ਸੀਗੇ ਪ੍ਰਯਾਗਰਾਜ ਤੋਂ ਤੇ ਚਾਰ ਪੰਜ ਸੌ ਕਿਲੋਮੀਟਰ ਹੈ ਉੱਥੋਂ। ਅਸੀਂ ਹੁਣ ਸਵੇਰੇ ਕਿੰਨੇ ਵੱਜ ਗਏ? ਨੌ ਦਸ ਦਸ ਵੱਜ ਗਏ।
ਦਸ
ਦਸ ਕੁ ਵਜੇ ਅਸੀਂ ਤਾਜ ਮਹਿਲ ਪਹੁੰਚ ਗਏ। ਇੱਕ ਕਿਲੋਮੀਟਰ ਔਰੋਂ ਬਸ ਤੁਰ ਕੇ ਜਾਣਾ। ਹੁਣ ਪਾਰਕਿੰਗ 'ਚ ਗੱਡੀ ਲਾਤੀ ਅਸੀਂ। ਤੇ ਜਿਹੜੇ ਵੀ ਮੇਰੇ ਵੀਰ ਪ੍ਰਯਾਗਰਾਜ ਜਾ ਰਹੇ ਨੇ, ਸਿੱਧਾ ਜਾਇਓ ਪਹਿਲਾਂ ਪ੍ਰਯਾਗਰਾਜ, ਉੱਥੇ ਇਸ਼ਨਾਨ ਕਰਕੇ ਉਦੋਂ ਬਾਅਦ ਤਿੰਨ ਚੀਜ਼ਾਂ ਘੁੰਮਣ ਵਾਲੀਆਂ ਨੇ ਉਰੇ। ਐਡਾ ਵੱਡਾ ਟੂਰ ਲਾਉਣਾਗਾ ਤਾਂ ਉਹ ਦੇਖ ਕੇ ਜਾਇਓ ਜ਼ਰੂਰ। ਵਾਪਸੀ ਤੇ ਪਹਿਲਾਂ ਤਾਂ ਆਊਗਾ ਤਾਜ ਮਹਿਲ, ਉਸ ਤੋਂ ਬਾਅਦ ਆਊ ਮਥੁਰਾ, ਫਿਰ ਬਰਿੰਦਾਵਨ। ਇਹ ਤਿੰਨੇ ਜਗ੍ਹਾ ਤੇ ਜ਼ਰੂਰ ਘੁੰਮ ਕੇ ਜਾਇਓ, ਕਿਉਂਕਿ ਰੋਜ਼ ਰੋਜ਼ ਤਾਂ ਆਇਆ ਨਹੀਂ ਜਾਂਦਾ। ਅਸੀਂ ਵੀ ਅੱਜ ਤੱਕ ਕਾਪੀਆਂ ਦੀ ਛਪਿਆ ਦੇਖਿਆ ਤਾਜ ਮਹਿਲ, ਅੱਜ ਆਇਆ ਪਹਿਲੀ ਵਾਰ ਰੀਅਲ 'ਚ ਦੇਖਣ। ਤੇ ਬਾਕੀ ਬਾਈ ਤੁਹਾਨੂੰ ਗਾਣਾ ਸੁਣਾਊਗਾ ਹੁਣ ਤਾਜ ਮਹਿਲ ਵਾਲਾ ਵੀਹ ਤੇ ਬਲਜੀਤ ਦਾ।
ਦਾ ਦਾ ਦਸ ਹੁਣੀ ਸੈਕਿੰਡ ਟਾਈਮ ਆ ਰਹੀ ਨੇ।
ਦਸ ਵਾਰੀ। ਅੱਛਾ, ਤੁਸੀਂ ਰਿਚ ਕਿਡਸ ਹੋ, ਵੱਡੇ ਬੰਦੇ ਹੋ, ਤਾਂ ਰੋਜ਼ ਆਉਂਦੇ ਰਹਿੰਦੇ ਨੇ ਬਾਈ ਫਰੀ ਤਾਂ।
ਹਾਂ, ਉਹ ਸੈਕਿੰਡ ਟਾਈਮ। ਹਾਂ ਹਾਂ, ਤੇ ਇਸੇ ਖੁਸ਼ੀ ਚ ਭਰਾਵਾਂ ਨੂੰ ਮੈਂ ਗਾਣਾ ਸੁਣਾ ਰਿਹਾ।
ਸਰ ਗਾਣਾ ਸੁਣਾਓ ਜੀ ਇੱਕ ਵਾਰ ਇਹਨਾਂ ਨੂੰ। ਹਾਂ,
ਨੀ ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਗੀਤ ਕੁੜੇ, ਸੀ ਕਰੀਜ ਪੁਰਾਣੀ ਮਿੱਤਰਾਂ ਦੀ, ਆਲਾ ਗੀਤ ਚ ਪਾਤੇ ਗੀਤ ਕੁੜੇ।
ਜਮਾ ਸਹੀ ਹੈਗਾ,
ਜਮਾ ਓਕੇ।
ਤੁਹਾਨੂੰ ਪਤਾ ਹੀ ਹੈ ਇਹਦਾ ਇੱਕ ਨੰਬਰ ਹੀ ਗਾਉਂਦਾ ਗੀਤ ਜਦੋਂ ਗਾਉਂਦਾ ਇਹ।
ਹਾਂ
ਇਸ ਤੋਂ ਬਾਅਦ ਇਹੀ ਗੀਤ ਆਪਾਂ ਉੱਥੇ ਸੁਣਾਉਣਾ ਜਾ ਕੇ, ਜਮਾ ਤਾਜ ਮਹਿਲ ਦੇ ਮੂਹਰੇ ਖੜ ਕੇ ਇਹਦੀ ਵੀਡੀਓ ਬਣਾਵਾਂਗੇ।
ਹਾਂ, ਬਸ ਚਲੋ ਹੋਰ
ਚੱਲੀਏ ਫਿਰ ਹੁਣ, ਹੈ ਨਿਕਲੀ ਬਾਹਰ। ਤੂੰ ਤਾਂ ਸੌਣ ਲੱਗੇ ਬਾਬੇ, ਵਿਦੇਸ਼ੀ ਨਹੀਂ ਹੁੰਦੇ ਜਿਵੇਂ ਅੰਗਰੇਜ਼ੀ ਲੱਗੀਆਂ ਨੇ ਕਿਤੇ।
ਹਾਂ, ਰਹੀ ਚੱਲਾਂ ਫਿਰ ਮੈਂ।
ਤੂੰ ਐਂ ਚੱਲ, ਮਿਲਦੇ ਆ ਉੱਥੇ ਤਾਜ ਮਹਿਲ ਮੂਹਰੇ।
ਬਹੁਤ।
ਉਰੇ ਬਈ ਝੰਡਾ ਲਹਿਰਾਉਣਾ ਦੀ ਤਾਜ ਮਹਿਲ ਦੇਖਣ ਆਏ ਦੀਗੇ ਤੇ ਉਹ ਲਾਉਣਗੇ ਟਾਈਮ ਹੁਣ। ਮੈਂ ਕਹਿੰਦਾ ਇਹ ਚ ਚੜ੍ਹ ਜੀ ਆਜੋ, ਓ ਅੰਗਰੇਜ਼ਾਂ ਨੇ ਚ ਆਜੋ।
ਆ ਜਾਓ, ਆ ਜਾਓ।
ਬਾਈ ਕਹਿ ਉਹਨਾਂ ਨੂੰ, ਬਾਈਆਂ ਨੂੰ ਕਹਦੇ, ਕਹਿ ਬਹਿ ਗਏ ਅਸੀਂ ਵੀ ਚਾਰ ਜਾਣੇ। ਬਹਿ ਜਾਓ, ਆ ਜਾਓ ਓਏ।
ਆ ਜਾਓ ਬਾਈ, ਆ ਜਾਓ, ਆ ਜਾਓ।
ਫੜ ਜਾ ਬੱਬੀ, ਲੈ ਲੈ ਤਾਂ ਬਹਿ ਜਾਓ ਓਏ।
ਇਹ ਚੌਂਕੇ ਚ ਲੈ ਕੇ ਜਾਣਗੇ ਆਪਾਂ ਨੂੰ ਚੌਂਕੇ ਚ।
ਸਿੱਧੇ ਆਪਾਂ ਵੀ ਨਹੀਂ ਚੜਦੇ, ਪੁੱਠੀ ਬਹਿ ਗਏ ਪਿਛਲੀ ਸਾਈਡ।
ਓਏ ਖੜਾ ਹੋਏ
ਤੇਰੇ ਸਾਥ ਕੇ ਓਏ ਝੋਟਿਆ ਖਿੱਚਦੇ ਕਰਾਂ। ਵਾਹ ਜੀ ਵਾਹ, ਕੀ ਬਾਤ ਹੈ।
ਆ
ਫੇਰ ਮਿਲਦੇ ਆ ਇਹਨਾਂ ਨੂੰ, ਕਹ ਝੰਡਾ ਫੇਰ ਲਹਿਰਾਉਣੇ ਆ ਗਏ ਅਸੀਂ।
ਮੜਾ ਜਿਹਾ ਉਧਰ ਮਾਰ ਬਸ।
ਨੇਤਾ ਜੀ ਤਾਂ ਬੈਠੇ ਨੇ, ਤੈਂ
ਹਾਂ ਇਧਰ
ਤੂੰ ਤੂੰ ਖੜ ਜਾਗਾ ਓਏ, ਤੂੰ ਵੀ ਖੜ।
ਲਹਿਰਾਉਣਾ ਦੀ ਝੰਡਾ ਤਾਂ। ਤੂੰ ਖੜਾ ਹੋ, ਗੋਦੀ 'ਚ ਬੈਠ, ਤੂੰ ਗੋਦੀ 'ਚ ਬੈਠਾ, ਗੋਦੀ 'ਚ ਬਹਿ ਜਾ ਡੀਨੇ ਦੇ।
ਤੂੰ ਗੋਦੀ 'ਚ ਬੈਠ ਓਏ।
ਆ ਤੇਰੇ ਸਾਥ ਕੇ ਪਿਆਰੇ ਬੜਾ ਹਨਾ ਓਏ।
ਖੜ ਜਾ। ਟੀਨੇ ਨੂੰ ਬੈਠੇ ਓਏ ਗੋਦੀ 'ਚ। ਲੈ ਲੈ ਮਾਤਾ ਸੀ
ਲੈ ਲੈ ਮਾਤਾ ਤਾਂ ਜੀ ਜੇਬ 'ਚ ਨੇ, ਆ ਦੇਖੋ ਲੈ ਲੈ ਜੀ।
ਆ ਦੇਖੋ,
ਲੈ ਲੈ ਜੀ। ਇਹ ਇਹ ਕਾਹਦੇ ਵਾਸਤੇ ਅੰਦਰ ਦੱਸ ਵੀ ਦੇ ਮੜਾ ਜਾ। ਇਹ ਕਹਿੰਦੇ ਵੀ ਬੂਟ ਨਹੀਂ ਲੈ ਕੇ ਜਾਣ ਦਿੰਦੇ ਹੈਗੇ ਅੰਦਰ।
ਤਾਜ ਮਹਿਲ 'ਚ ਬੂਟ ਨਹੀਂ ਲੈ ਕੇ ਜਾਣੇ, ਗੰਦ ਨਹੀਂ ਪਾਉਣਾ ਉੱਥੇ। ਗੱਡੀ ਜਾਂਦੀ ਐ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ।
ਸੁਣਾ ਸੁਣਾ ਸੁਣਾ। ਇਹਨੂੰ ਯਾਦ
ਖਿੱਚ ਕੇ ਰੱਖ ਕੇ ਰਾਂ।
ਹਟੀ ਨਾ ਜਿੰਨਾ ਟਾਈਮ ਛਾਤੀ 'ਚ ਲੱਤਾਂ ਨਾ ਪੈਣ ਨਾ ਉਹਨਾਂ ਟਾਈਮ ਨਾ ਹਟੀ। ਇਹ ਕੁਝ ਨਹੀਂ ਹੁੰਦਾ, ਆਹੀ ਵੀ ਗੱਲ ਹੈਗੀ।
ਕਿਸੇ ਨਹੀਂ ਕਹਿੰਦੇ ਇਹਨਾਂ ਨੂੰ ਕਿਹੜਾ ਸਮਝ ਆਉਂਦੀ ਆ, ਅੰਗਰੇਜ਼ ਭਈਆ ਹੈ।
ਛਾਤੀ 'ਚ ਤਾਂ ਲੱਤਾਂ ਪੈਣ ਹਟੀ ਨਾ ਉਹਨਾਂ ਟਾਈਮ।
ਕਿਹਦੇ ਤੇਰੇ
ਫਿਰ
ਓਏ ਬੁਰਸ਼ ਕਰਾਂ ਆ ਚੱਕ
ਵਰਸ਼ਾ ਓਏ ਉਹਦਾ ਸੀਟ ਕਰ ਵੜ ਗਈ ਸੀ ਯਾਰ।
ਗੋਦੀ ਚ।
ਆ ਗਏ ਓਏ, ਅੱਗੇ ਟਿਕਟਾਂ ਲਾਵਾਂਗੇ ਆਪਾਂ, ਪਹੁੰਚ ਗਏ।
ਓਏ ਤਾਜ ਮਹਿਲ ਦਾ ਇਤਿਹਾਸ ਕੀ ਹੈ?
ਸੋ ਤਾਂ ਆਪਦੀ ਸਹੇਲੀ ਖਾਤਰ ਬਾਥਰੂਮ ਨਾ ਬਣਿਆ, ਅਗਲਾ ਤਾਜ ਮਹਿਲ ਬਣਾ ਕੇ ਤੁਰ ਗਿਆ ਭਾਈ ਜੀ।
ਉਹਦਾ ਨਾਮ ਦੱਸ ਜਿਹਨੇ ਬਣਾਇਆ ਸੀ।
ਸ਼ਾਹਜਹਾਨ, ਸ਼ਹਿਜਹਾਨ
ਕਿਹੜਾ? ਸ਼ਾਇਦ ਸ਼ਾਇਦ ਕਪੂਰ ਕਹਿੰਦਾ।
ਸ਼ਹਿਜਾਨ ਓਏ, ਸ਼ਹਿਜਾਨ
ਸ਼ਹਿਜਹਾਨ,
ਉਹ ਜਿਹਦੇ ਲਈ ਬਣਾਇਆ ਸੀ ਉਹਦਾ ਨਾਮ ਦੱਸ।
ਮੁਮਤਾਜ,
ਆ ਤੇਰੇ ਸਾਥ ਇੱਕ ਚੀਜ਼ ਤਾਂ ਪਤਾ ਚੱਲ ਤੈਨੂੰ
ਜਾ ਗਏ ਓਏ।
ਬੀਬੀ ਮੁਮਤਾਜ।
ਬੀਬੀ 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 ਮੁਮਤਾਜ਼ ਕਹਿ ਰਾ।
ਬੀਬੀ। ਓਏ ਦੇਖ ਕੇ ਓਏ ਥੱਲੇ ਨਾ ਜੀ ਗੱਲ ਉਰੀ ਆਉਣਾ ਦੀ।
ਦੱਸ।
ਚੱਲ ਉਤਰੋ ਬਾਈ, ਇਹ ਤਾਂ ਫਿਰ ਨੇੜੀ ਦੀ ਕੰਮ ਉਹੀ ਦਿੱਤੇ ਸਿਰ ਵੀ ਹੋਏ।
कंटिन्यू लाइफ है पाँच छह महीने का।
ਨੀ ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਗੀਤ ਕੁੜੇ।
ਛੋਡੇ ਵਾਲੇ ਦੀ ਹੈਗਾ ਤਾਂ ਸ਼ਾਹਜਹਾਨ ਛੋਟਾ ਹੀ ਦੀ।
ਹੈ ਆ ਸਾਡੇ
ਕਹਿੰਦੇ ਤੇਰੀ ਮਾਸੀ ਲੱਗਦੀ ਸੀ ਮੁਮਤਾਜ ਹੈ।
ਆ
ਗੇਟ ਦੀ ਸਾਰਾ ਜ਼ੋਰ ਲਾਤਾ ਇਹਨਾਂ ਨੇ ਤਾਂ ਡਿੰਡੇ।
ਬਹੁਤ ਤਕੜਾ ਓਏ,
ਹਾਂ ਗੇਟ ਇਹ ਬਹੁਤ ਡਾਵਲਾ ਤਾਂ।
ਦੁਨੀਆ ਉਰੇ ਵੀ ਬਹੁਤ ਆ ਯਾਰ।
ਤਾਜ ਮਹਿਲ ਦਾ ਇਤਿਹਾਸ ਦੱਸ ਬਈ।
ਸੀ ਇੱਕ ਰਾਜ ਰੀਝ ਪੁਰਾਣੀ ਮਿੱਤਰਾਂ ਦੀ ਆ ਰੀਲ ਚ ਪਾ ਦੇ ਗੀਤ ਕੁੜੇ।
ਹਾਂ ਵੇਚ ਦਿੱਤੇ ਸਭ ਗੀਤ ਕੁੜੇ।
ਨੀ ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਗੀਤ।
ਹਾਂ ਦੁਬਾਰਾ ਫੇਰ ਉਹ ਵੀ ਲੈਣਾ। ਇਹ ਮੈਨੂੰ ਐਂ ਦੱਸ, ਵੀ ਜਿਹੜਾ ਇਹ ਤਾਜ ਮਹਿਲ ਆ, ਇਹ ਬਣਾਇਆ ਕਿਹਨੇ ਦੀ?
ਹਾਂ ਇਹ ਸਾਡੇ ਦਾਦੇ ਪੜਦਾਦਿਆਂ ਨੇ ਹਾਂ।
ਬਣਾਇਆ ਉਹਨਾਂ ਨੇ ਦੀ। ਨਾਲੇ ਤੂੰ ਕਹਿੰਦੀ ਮੇਰਾ ਡੈਡੀ ਵੀ ਅੱਛਾ ਛੋਟਾ ਹੁੰਦਾ ਉਰੇ ਸਮੈਂਟਰ ਲਾਉਂਦਾ ਦੀ।
ਉਹ ਮੇਰਾ ਡੈਡੀ ਤਾਂ ਸੀਮੈਂਟ ਲਾਉਂਦਾ ਰਿਹਾ। ਹੋਰ
ਅੱਛਾ ਜੀ, ਦਿਹਾੜੀ ਦੀ ਦਿਹਾੜੀ ਦੀ ਉਹਦੇ ਪਾ ਹੈ ਨਹੀਂ ਹੱਥ ਜੇ ਹੱਥ ਜੇ ਦਾ ਡਾ ਦੇ ਦੀ ਕਹਿੰਦੇ ਉਹਨੇ ਸਾਰਿਆਂ ਦੇ।
ਹੈ ਉਹ ਨਾ ਨਾ ਇਹਨਾਂ ਦਾ ਮਤਲਬ ਦੇ- ਦੇਣ ਦਾ ਮਤਲਬ ਸੀਗਾ ਵੀ ਹੱਥ
ਟੂੰਡਾ ਹੂ ਤੇਰਾ ਬੜਾ ਟੂੰਡਾ।
ਇਹਦਾ ਦਾਦਾ
ਵਰਤੇ
ਹਾਂ
ਕਹਿੰਦਾ ਕਹਿੰਦਾ ਇਹ ਇਹ ਮੈਨੂੰ ਦੱਸਣ ਲੱਗ ਰਿਹਾ ਸੀ, ਕਹਿੰਦਾ ਮੇਰੇ ਦਾਦੇ ਨੇ ਟੁਕੜੀਆਂ ਵੜ ਵੜ ਦਿੱਤੀਆਂ ਨੇ ਕਹਿੰਦਾ।
ਪੈਸਾ ਬਹੁਤ ਦਿੱਤਾ ਸਾਨੂੰ। ਹਾਂ
ਅੱਛਾ ਅੱਛਾ, ਉਹਦੇ ਫਿਰ ਹੱਥ।
ਹੈ ਅੱਛਾ ਕਿ ਨਾਲ ਪੈਸਾ ਵਾਲਾ ਦਿੱਤਾ ਸੀ ਨਾ ਸਾਨੂੰ, ਵੀ ਕਹਿੰਦਾ ਕੰਮ ਕਰਨ ਦੀ ਲੋੜ ਨਹੀਂ ਤਾਂ ਇਹ ਅਸੀਂ ਕਰਦੇ
ਅੱਛਾ ਠੀਕ ਹੈ, ਰਿਸ਼ਵਤ ਨਾਲ ਹੱਥ ਨਹੀਂ ਕੱਟੇ ਉਹਦੇ, ਸੋਨੇ ਦੀਆਂ ਮੋਹਰਾਂ ਦਿੱਤੀਆਂ ਹੋਣੀਆਂ ਘਰੇ।
ਹਾਂ। ਸੋਨੇ ਦੀਆਂ ਪਈਆਂ ਨੇ ਹਜੇ ਵੀ। ਹੋਰ
ਅੱਛਾ, ਤੂੰ ਫਿਰ ਇੱਕ ਟੀ ਸ਼ਰਟ ਜੇ ਕਰਤਾ ਭੈਣ ਚੋ ਛੇ ਦਿਨ ਕੱਢਦੇ, ਪੈਸੇ ਕਿੱਥੇ ਨੇ ਉਮਰ ਆ।
ਆਈ ਆ ਫਿਰ ਦਸ ਹੋਣੀ ਫਿਰ ਪੈਸਾ ਨਹੀਂ ਸੋ ਦਿੰਦੇ ਮੈਂ ਦੇਖ ਤੂੰ ਮਹਿਲ ਦੇਖ ਲੈ,
ਹਾਂ ਸਹੀ ਗੱਲ ਆ, ਮਹਿਲ ਤਾਂ ਸਿਰਾ ਬਈ
ਸੋ ਤੋਂ ਬਾਥਰੂਮ ਨਹੀਂ ਬਣਨਾ, ਸੋ ਤੋਂ ਬਾਥਰੂਮ ਆ ਦਿੱਲੀ ਵਿੱਚ ਬਾਥਰੂਮ ਨਹੀਂ ਬਣਨਾ।
ਸੇਲੀ ਪਿੱਛੇ
ਅਗਲਾ ਦੇਖ ਲੈ ਤਾਜ ਮਹਿਲ।
ਉਹਨੇ ਤਾਜ ਮਹਿਲ ਬਣਾਤਾ ਬਈ। ਗੰਦ ਨਹੀਂ ਪਾਉਣ ਦਿੰਦੇ ਪੂਰਾ ਵੀ ਅੰਦਰ। ਆਹ ਕਵਰ ਜਾ ਚੜਾਉਂਦੇ ਨੇ ਬੂਟਾਂ ਦੇ ਪਹਿਲਾਂ, ਕਹਿੰਦੇ ਫੇਰ ਜਾਇਓ।
ਆਏ ਤਾਂ ਮਾਰ ਮਾਰ ਭੈਣ
ਢਾਈ ਸੌ ਚ ਪੈ ਗਏ ਆ ਬੂਟ ਜੇ ਗੱਲੇ ਨੰਗ ਜੇ।
ਮੂੰਹ ਆ ਗਿਆ ਦੇਖੋ ਰੱਬ।
ਓਏ ਸੀਧੋ ਵਾਲੇ ਉਹਨਾਂ ਚੱਕ ਆ ਚੱਕ ਬਰਸ਼ ਓਏ ਤਾਜ ਮਹਿਲ ਚ। ਤੈਨੂੰ ਤਾਂ ਪਤਾ ਓਏ ਫੋਟੋਗ੍ਰਾਫੀ ਬੰਦਾ ਬਈ ਅੰਦਰ ਓਏ, ਉਰੀ ਦੇਖ ਲਓ ਐਂਟਰੀ ਗੇਟ ਆਹ।
ਫਿਰ ਮੈਂ ਤਾਂ ਉਧਰ ਦੀ
ਓਏ ਤੂੰ ਆ ਜਾ ਅੰਦਰ, ਤੂੰ ਕਦ ਨਹੀਂ ਆਉਂਦਾ? ਤੂੰ ਆਉਂਦਾ ਕਦੋਂ ਨਹੀਂ? ਉਹ ਲੈ ਉਹ ਪੰਜ ਦਿਨ ਹੋ ਗਏ ਉੱਥੇ ਕਿਹੜਾ ਨਾ ਗਿਆ ਤੂੰ ਹਰਿਦੁਆਰ? ਉਹ ਹਰਿਦੁਆਰ ਕਹਿ ਗਿਆ ਕੁੰਭ ਤੇ। ਆ ਜਾਓ ਭਾਈ, ਹੋ ਜਾਓ enter.
A few moments later.
ਕਿਉਂ ਮੁੰਡਿਓ, ਤਾਜ ਮਹਿਲ ਤਾਜ ਮਹਿਲ ਕਰੀ ਜਾਂਦੇ ਦੀ, ਕਿਵੇਂ ਲੱਗੀ ਕੁਆਲਿਟੀ?
ਕੁਛ ਨਹੀਂ ਹੈਗਾ ਇੱਥੇ, ਕੁਛ ਨਹੀਂ ਹੈਗਾ ਉਰੇ।
ਹੈਂ, ਉਹੀ ਬੌਲ ਮਾਰਿਆ ਹੋਇਆ, ਪੈਸੇ ਖਰਾਬ ਨੇ, ਐਡੀ ਗੱਲ ਹੈ ਨਹੀਂ ਬਈ। ਫੋਟੋਆਂ 'ਚ ਦੇਖ ਲਿਆ ਉਹੀ ਬਹੁਤਾ, ਨਿਰਾ ਪੱਥਰ ਹੈ।
ਓਏ ਓਏ, ਹਾਥੀ ਵਾਲੀ ਗੱਲ ਪੁੱਛੀ ਨੂੰ ਮੜੀ।
ਹੱਥ ਵਾਲੀ ਕੀ ਗੱਲ ਦੀ ਉਰਾਂ ਓਏ, ਸੋਡੀ ਦਰਜੇ ਪੜਦਾ ਤੇ ਬਣਾਇਆ ਕੀ ਹੈ?
ਉਹ ਤਾਂ ਸਾਡੇ ਦਾਦੇ ਪਰ
ਨਾਲੇ ਤਾਂ ਢਾਈ ਢਾਈ ਸੌ ਦੀ ਟਿਕਟ ਲੱਗੀ ਸਾਡੀ, ਹੈਂ, ਵੀਹ ਰੁਪਏ ਸਾਡੇ ਲੱਗੇ ਭੂੰਡੇ ਜੇ ਤੇ।
ਦਾ ਜਿਹੜੇ ਉਹ ਤੇ ਹਾਥੀ ਤੇ ਪੱਥਰ ਆਇਆ, ਉਹ ਮੇਰੇ ਦਾਦੇ ਪੜਦਾਦੇ ਹੁਣੀ ਲੈ ਕੇ ਆਏ ਸੀ ਹਾਥੀ ਦੇ ਪੱਥਰ।
ਹਾਂ ਪੱਥਰ ਦਾ ਲਿਆਂਦਾ ਪੱਥਰ, ਕੋਈ ਚੱਜ ਦੀ ਚੀਜ਼ ਤਾਂ ਕਰ ਦਿੰਦੇ, ਕੋਈ ਊਂ ਬੈੱਡਰੂਮ ਬਣਾਉਂਦੇ। ਆ ਪੱਥਰੇ ਪੱਥਰ ਥੱਪਦਾ ਤਾਂ ਹੀ ਪੱਥਰ ਮਹਿੰਗਾ ਹੋ ਰਿਹਾ।
ਮੰਜਾ ਮੰਜਾ ਡਾਉਂਦੇ, ਮੰਜਾ ਡਾਉਣ ਦੀ ਜਗ੍ਹਾ ਨਹੀਂ ਛੱਡੀ,
ਕੁਛ ਨਹੀਂ ਹੈਗਾ ਕੱਢਣ ਬੰਨੂ ਬਾਲ ਵੱਜਿਆ ਹੋਇਆ।
ਕੀ ਯਾਰ ਉਹੀ ਪੈਸਾ ਖਰਾਬ ਆ, ਕੁਛ ਵੀ ਨਹੀਂ ਹੈਗਾ ਉਰੇ ਦਾ ਯਾਰ।
ਮੰਜਾ ਡਾਉਣ ਦੀ ਜਗ੍ਹਾ ਨਹੀਂ ਛੱਡੀ।
ਫੋਟੋਆਂ ਹੀ ਦੇਖ ਲਓ, ਠੀਕ ਆ, ਮੱਥਾ ਵੱਜਿਆ ਉਰੇ ਦਾ ਫਰੀ ਦਾ। ਉਹ ਦੇਖ ਲਓ ਸਾਡਾ ਬੰਦਾ ਦਾ ਸਾਈਡ ਹੋ ਰਿਹਾ, ਕਹਿੰਦਾ ਕਿੱਥੇ ਭਗਾਈ ਕਰੀ ਆ ਕੁੱਤਿਆਂ ਵਾਲੀ।
ਗਿੱਟੇ ਮਰਿਆ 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 ਪੈ ਜਾਵਾਂ। ਟੋਕਣ ਕੋਲ ਤਾਂ ਨਿਕਲ ਨਹੀਂ ਦਿੰਦੇ ਟੋਕਣ।
ਮੈਂ ਜਸ਼ਨ ਦੇ ਟਿੰਡਾ ਨਿਕਲੇ ਬਈ, ਸਾਡੇ ਕੋਲ ਟੋਕਨ ਅਸੀਂ ਸਾਂਭੇ ਹੋਏ ਸੀ ਅੱਧੇ। ਆਹ ਬੰਦੇ ਨੇ ਟੋਕਨ ਦੇਖ ਲਿਆ, ਇਹਦੀ ਐਂਟਰੀ ਨਹੀਂ ਹੋਣ ਦੇ ਰਹੇ ਹੁਣ ਬਾਹਰ, ਬਾਹਰ ਹੀ ਨਿਕਲਣ ਦੇ ਰਹੇ ਇਹਨੂੰ ਜਮਾ ਵੀ। ਜਾ ਹੁਣ ਓਏ, ਹਾੜੇ ਊੜੇ ਕੱਢ ਕੇ ਦੇਖ ਲਾ।
ਇਹ ਚ ਨਹੀਂ ਹੈਗਾ, ਇਹਦਾ ਧਿਆਨ ਤਾਂ ਆ ਪੈਸੇ ਦੇ ਲੈ ਨੱਬੇ ਰੁਪਏ।
ਧਿਆਨ ਕਿੱਥੇ ਦੀ ਇਹਦਾ, ਖੜ ਜਾ ਧਿਆਨ
ਧਿਆਨ ਦਾ ਬੈਗ ਚ ਸੀਗਾ ਫੰਡਲ ਦੇ ਚ, ਜਦੋਂ ਉਹਨੇ ਕਿਹਾ ਵੀ ਚੈੱਕ ਕਰ ਲਾ।
ਦਿਖਾ ਫਿਰ ਹੁਣ ਕੱਢੇ ਚੋਂ।
ਸੌ ਰੁਪਏ ਫਾਈਨ ਲੱਗ ਗਿਆ।
ਆਹ ਲੱਗ ਗਿਆ ਸੌ ਰੁਪਿਆ ਫਾਈਨ। ਕੀ ਯਾਰ ਬਾਬੇ, ਗੱਡੀ ਦਾ ਪਤਾ ਨਹੀਂ ਕਿਵੇਂ ਚਲਾਈ ਜਾਂਦਾ ਤੂੰ, ਹੈ ਮੈਂਟਲੀ ਤੂੰ ਕੁੱਲ ਮਿਲਾ ਕੇ।
ਹੁਣ ਨੱਬੇ ਹੀ ਦੇ ਦੇ ਉਹਨੂੰ, ਨੱਬੇ ਰੁਪਏ ਦੇ ਦੇ, ਨੱਬੇ ਨੱਬੇ ਦੇ ਗਿਆ, ਨੱਬੇ ਰੁਪਏ ਦੇ ਕੇ ਆਇਆ।
ਨਾਲੇ ਦਸ ਰੁਪਏ ਘੱਟ ਦੇ ਗਏ, ਚਾਪੜੇ ਪੈਣਗੇ, ਛੇਤੀ ਤੁਰ ਪਾ, ਆ ਜਾ।
ਕੱਟ ਲਈ ਉਹ, ਤੂੰ ਪੈਸੇ ਕੱਟ ਲਈ ਇਹਦਾ ਤਾਂ ਭੈਣ ਦੇ ਬੈਗ ਜਾਣਾ ਮੈਨੂੰ ਫੜਾ ਦੀ ਉਹ।
ਨਾ ਗਲਤੀ ਤੇਰੀ ਆਪਦੀ ਆ ਓਏ। ਹਾਂ, ਟੋਕਨ ਤਾਂ ਖੋਇਆ, ਸੌ ਰੁਪਿਆ ਸੀ ਲਾਇਆ। ਵੀ ਮਿੱਤਰੋ, ਹੁਣ ਮੁੰਡਿਆਂ ਨੇ ਪਾਤੇ ਮਥੁਰਾ ਵੱਲ ਚੱਲੇ, ਮਥੁਰਾ ਜਾਵਾਂਗੇ। ਉਰੇ ਤਾਂ ਨਿਕਲ ਹੀ ਨਹੀਂ ਆਣਾ ਯਾਰ ਗੱਲਬਾਤ ਜੀ।
ਉਰੇ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ।
ਹੈਂ, ਕੁਛ ਨਹੀਂ ਹੈਗਾ, ਉਹੀ ਪੈਸੇ ਭੰਨ ਗਏ।
ਨੀਂਦ ਆਈ ਜਾਂਦੀ ਆ ਉਰੇ।
ਹੈਂ, ਨੀਂਦ ਤੂੰ ਸੌਂ ਜੀ, ਸੀਤ ਵਾਲੇ ਨੂੰ ਵੀ ਆ ਰਹੀ ਆ। ਸੀਤ ਵਾਲੇ ਸੌਂ ਜੀ, ਮੈਂ ਚਲਾਉਂ ਗੱਡੀ। ਹਾਂ, ਓਕੇ ਰਿਪੋਰਟਾਂ ਨੇ।
ਪਹਿਲਾਂ ਪੇਠਾ ਮਿਲਦਾ ਉਰੇ।
ਹਾਂ, ਅੱਜ ਲਫਾਫੇ ਭਰ ਲਏ ਪਿੱਠੇ ਨਾਲ।
ਹੋਰ ਕੁਛ ਨਹੀਂ ਹੈਗਾ।